90% ਲੋਕ ਜਿੱਥੋਂ ਐਂਟਰ ਹੋਣਾ ਚਾਹੁੰਦੇ ਆ, ਤੇ ਅੱਜ ਚੱਲਦੇ ਆ ਉੱਥੇ। ਆਜੋ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਕੀ ਖਾਣਾ?
Subway, Subway ਜਾਏਂਗੇ।
Subway ਖਾਣਾ ਕਿ ਬਰਗਰ ਕਿੰਗ ਖਾਣਾ? ਦੇਖ ਲਓ, ਬਰਗਰ ਕਿੰਗ ਵੀ ਵਧੀਆ ਹੈਗੀਆਂ ਆਪਸ਼ਨਾਂ। ਆ ਜਾਓ। ਉੱਦਾਂ ਤਾਂ Subway ਵੀ 24 ਵਾਲਾ ਹੀ ਆ, ਬਰਗਰ ਕਿੰਗ ਹੀ ਚੱਲਦੇ ਆ। Flame grill chicken, smoky crunchy, extra crunchy, soft paneer.
Chicken ਵਾਲਾ ਤਾਂ ਨਹੀਂ ਖਾਣਾ? ਤੁਸੀਂ ਬਿਨਾਂ ਚਿਕਨ ਤੋਂ ਖਾਣਾ?
ਮੈਂ ਤਾਂ ਬਿਨਾਂ ਚਿਕਨ ਵਾਲਾ। ਕਰੋ। ਆ ਗਿਆ ਆਰਡਰ। ਮੇਰੇ ਵਾਲਾ ਕਿੱਥੇ ਆ? ਆ ਜਾ ਸਾਲਿਆ, ਲੰਘ ਲੈਣ ਦੇ ਕਿਸੇ ਨੂੰ। ਓਏ, ਬੰਦਾ ਪਹਿਲਾਂ ਬੰਦਿਆਂ ਵਾਂਗੂ ਕੋਈ ਆਰਡਰ ਕਰ ਲਵੇ ਵਧੀਆ। ਹੁਣ ਸਾਲਿਆ ਮੂੰਹ ਮੱਚਦਾ ਟੌਫੀਆਂ ਲੱਭਦਾ ਫਿਰਦਾ।
ਇਹ ਸਵੇਰ
ਆ ਜਾ, ਆ ਜਾ, ਚਾਹ ਪੀਏ। ਰੌਣਕ ਮੇਲਾ ਰਹਿਣ ਦੇ ਦੇਖਣ ਨੂੰ। ਤੇ ਲੈ ਵੀ ਨੇੜੇ ਗਏ ਆ ਪਹੁੰਚ, ਤੇ ਅਸੀਂ ਰੁਕ ਗਏ ਅਮਰੀਕ ਸੁਖਦੇਵ ਦੇ, ਚਾਹ ਚੂ ਪੀ ਲਈਏ ਹੁਣ। ਇੱਧਰ ਚਾਹ ਦਾ ਅਮਲ ਹੋਇਆ, ਚਾਹ ਉਡੀਕਣ ਡਿਆ ਆ। ਹੈਂ? ਲੈ ਵੀ ਇੰਦੀ, ਆਪਾਂ ਮੋਰਚਾ ਜਿੱਤ ਲਿਆ ਜੀ। ਆਪਾਂ ਪਹੁੰਚ ਗਏ ਉੱਥੇ ਜਿੱਥੇ ਮਤਲਬ ਹਰੇਕ ਬੰਦੇ ਦਾ ਨਹੀਂ ਕਹਿ ਸਕਦੇ, ਕੁਛ ਕੁ ਬੰਦਿਆਂ ਦੀ ਮਤਲਬ ਹੁੰਦੀ ਆ ਰੂਹ ਵੀ ਆਪਾਂ ਉੱਥੇ ਜਾਣਾ ਹੀ ਜਾਣਾ ਹੀ ਜਾਣਾ। ਤੇ ਭਰਾ ਮੇਰੇ ਸੁੱਤੇ ਪਏ ਆ ਸਾਰੇ।
ਏਦਾਂ ਦੇ ਛੇ ਫਲੋਰ।
ਇੰਦੀ, ਤੈਨੂੰ ਵੀ ਚਾੜ੍ਹ ਦਈਏ ਸਾਲਿਆ, ਛੇ ਗੇਟ ਆ, 1, 2, 3, 4, 5, 6, ਇਹਨਾਂ ਤੋਂ ਐਂਟਰ ਕਰਨਾ।
ਸਹੀ ਆ। ਇਹ ਤਾਂ ਬਹੁਤ ਆ, ਮੈਂ ਪੁੱਛਦਾ ਕਿ ਉੱਤੇ ਥੱਲੇ ਵਾਲੇ ਕਿੰਨੇ? ਤਿੰਨ ਹੀ ਆ।
ਤਿੰਨ ਹੀ, ਤਿੰਨ ਹੀ, 1, 2, 3।
ਦੋਵਾਂ ਦੋਵਾਂ ਚੋਂ ਨਿਕਲ।
ਉਹ ਦੂਜੀ ਆ, ਇੱਕ ਡੋਮੈਸਟਿਕ ਆ, ਇੱਕ ਦੂਜੀ ਆ।
ਸਟਾਰ ਸਟੂਰ ਆਉਂਦੇ ਆ।
ਆਹੋ।
ਇੱਕ ਚੋਂ ਦੂਜੇ ਆਉਂਦੇ ਆ, ਕਾਟੂ ਬਾਟੂ ਆਪਣੇ, ਇੱਕ ਚੋਂ ਜਾਂਦੇ ਆ। ਫਿਰ ਸਟਾਰ ਜਾਂਦੇ ਵੀ ਉਹ ਚੋਂ ਹੀ ਆ ਨਾ।
ਦੇਖ ਤਾਂ।
ਹੈ ਬਾਈ?
ਹਾਂ।
ਇੱਕ ਨੰਬਰ ਚੋਂ ਜਾਂਦੇ ਸਟਾਰ।
ਆਹੋ, ਉਹ ਵੀ VIP ਬੰਦੇ ਨਾ, VVIP, VVIP ਇਦਾਂ ਹੀ ਜਾਂਦੇ ਆ।
ਇੱਧਰ ਦੇਖ ਲਓ ਟਾਈਮ ਟੇਬਲ।
ਮੈਨੂੰ ਵੀ ਚੜ੍ਹਾ ਦਿਓ ਕਿਤੇ ਭਾਜੀ।
ਆਪਣਾ ਜਾ।
ਮੇਰੇ ਵਰਗੇ ਦਾ ਮਸੀਂ ਵੀਜ਼ਾ ਲੱਗਾ ਹੁੰਦਾ ਤੇ ਬਾਅਦ ਚੋਂ ਜਾਣ ਲੱਗਾ ਐਵੇਂ ਹੀ ਰੋਈ ਜਾਂਦਾ ਹੁੰਦਾ, ਹਾਏ ਮੇਰਾ ਨਹੀਂ ਜੀ ਕਰਦਾ।
ਉਹ ਆਪ ਤਾਂ ਬੰਦਾ ਘੱਟ ਰੋਂਦਾ ਘਰ ਦੇ। ਉਹ ਕਿੱਦਾਂ ਯਾਰ।
ਘਰ ਦੇ ਵਾਲਿਆਂ ਦਾ ਪਹਿਲੋਂ ਜ਼ੋਰ ਲੱਗਿਆ ਹੁੰਦਾ,
ਉਹ ਭੈਣ ਚੋ ਡਾਟ ਪਾਈ ਜਾਂਦੇ ਵੇ ਫੋਨ ਕਰ ਲਈ।
ਬਾਅਦ ਚੋਂ ਟੋਟੋ ਹੋਈ ਜਾਂਦੀ ਆ ਨਾ। ਚੱਲ ਆਪਣੇ ਵਰਗਾ,
ਬਾਅਦ ਚੋਂ ਫੇਰ ਕਹਿੰਦੇ ਆਏ ਮਹੀਨੇ ਸੈਲਰੀ ਪਾ ਦੇ ਕੁਛ ਭਾਈ।
ਆਪਣੇ ਵਰਗੇ ਦਾ ਤਾਂ ਕੋਈ ਨਹੀਂ, ਨਵੇਂ ਵਿਆਹੇ ਦਾ ਔਖਾ ਭਰਾਵਾ। ਲੋਡ ਮੰਨਦੀ ਆ ਸਾਲਿਆ, ਟੈਚੀ ਨਾ ਚੱਕ ਕੇ ਮਾਰੀ, ਹੋਰ ਨਵਾਂ ਜਾ ਪਾ ਦਵੇਂ।
ਟੈਚੀ ਵਾਧੂ ਨਵਾਂ ਹੈਗਾ।
ਇਹਦੀ ਜੇ ਇਦਾਂ ਹੀ ਤੈਨੂੰ ਚਾੜ ਦਈਏ।
ਨਹੀਂ ਆਇਆ ਕੰਨ ਭਾਈ, ਕਾਹਤੋਂ ਝੂਠ ਬੋਲੀ ਹੁਣ?
ਮੈਂ ਜਾਣ ਕੇ ਬੋਲਦਾ, ਝੂਠ ਲੱਗਦਾ ਤੈਨੂੰ।
ਉਹ ਭੈਣ ਤੂੰ ਕਿਸੇ ਦੀ ਨਜ਼ਰ ਨਾ ਲਾ ਜਾਵੇ ਤਾਂ ਝੂਠ ਬੋਲਣ ਡਿਆ ਵਾ।
ਆਹੋ ਹਾ ਹਾ ਹਾ।
ਉਹ ਕਿੰਨਾ ਠੰਡਾ ਨਾ ਇੱਧਰ ਭਾਈ।
ਬਾਹਰ ਮੀਂਹ ਪੈਣ ਡਿਆ ਕਿਤੇ, ਓਏ ਹੋਏ ਹੋਏ।
ਬੇਸਮੈਂਟ ਨਹੀਂ
ਉਹ ਬਾਹਰ ਮੀਂਹ ਪੈਣ ਡਿਆ ਤੇ ਇੰਦੀ ਕੁੜੀ ਵੀ ਹੈਰਾਨ ਹੋ ਗਈ ਵੀ ਤੂੰ ਚੱਲਿਆ ਓਏ। ਕਹਿੰਦੀ ਹਾਂ ਇੰਦੀ, ਉਹ ਤੇ ਦੂਜੀ ਵੀ ਹੈਰਾਨ ਹੋ ਗਈ ਆ।
ਉਹ ਵੀ ਦੋਵੇਂ ਹੈਰਾਨ ਹੋ ਗਏ। ਉਹ ਤੀਜੀ ਵੀ ਹੈਰਾਨ ਹੋ ਗਈ।
ਉਹਦਾ ਉਹੀ ਆ।
ਉੱਧਰ ਤੇ ਆਈ ਆਪਾਂ ਉੱਧਰ ਤੇ।
ਮੱਟੀ ਮੱਟੀ ਜਾਣ ਦੇ ਤੇ ਮੱਟੀ ਮੱਟੀ ਜਾਣ ਦੇ, ਮੱਟੀ ਮੱਟੀ ਜਾਣ ਦੇ ਤੇ ਮੱਟੀ ਮੱਟੀ ਜਾਣ ਦੇ।
ਆ ਸ਼ੈਂਕ ਜਿਹਾ ਕਾਹਦੇ ਰੱਖਿਆ?
ਜਦੋਂ ਨਾ 164
ਕੱਲਾ ਬੱਤੀ ਦਾ ਦੱਸ ਕੇ ਤੇ ਬੰਦਾ 264 164 164 ਦੂਧ ਲਿਆ ਕੇ ਖਵਾਵੇ ਤੇ ਬਰਗਰ 3 4 ਬਣਦੇ ਆ, ਇੱਕ ਨਾਲ ਕੁਛ ਨਹੀਂ ਬਣਨਾ।
164 ਇਹ 164 ਨੇ 164 ਕਿਲੋਮੀਟਰ ਆਪਾਂ ਇੱਕ ਇਹਦੇ ਆਸਰੇ ਤੁਰੇ ਆ।
ਆ ਇਹਦੇ ਕਰਕੇ ਹੀ ਆ।
ਚੱਲ ਹੁਣ ਤੈਨੂੰ ਖਿਲਾਉਂਦੇ ਆ,
ਇਹੀ ਖਾਣਾ ਭਾਜੀ ਕਹਿੰਦਾ।
ਹੀਟ ਕਰ ਬਰਗਰਾਂ 'ਚ ਚੱਲ ਪਹਿਲਾਂ
Burger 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 ਮੈਕਡੋ ਬਟਰ ਪਨੀਰ।
ਚੱਲ। ਨਹੀਂ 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 ਨਹੀਂ,
ਮਹਾਰਾਜਾ ਮੈਕ ਭਾਜੀ ਕਿੱਥੇ ਆ? ਆ ਵਾ ਵੈਜ ਜੀ। ਹਾਂਜੀ।
ਵੈਜ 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 ਮਹਾਰਾਜਾ ਮੈਂ ਇੱਕ ਚੱਕ।
ਉਹ ਮੇਲ
ਤੂੰ ਕੀ ਲੈਣਾ ਆ ਇਹਦੇ ਵਿੱਚ?
ਆ ਇਹ ਕੋਲਡ ਕਾਫੀ।
ਨਹੀਂ, ਤੂੰ ਕੋਲਡ ਕਾਫੀ ਲੈਣੀ ਆ ਜਾਂ ਕੋਕ ਲੈਣਾ ਆ?
ਉਹਦਾ ਹਜੇ ਆਉਣਾ ਆਰਡਰ, 382 ਵਾਲਾ ਕਰਨਾ ਜਾਂ।
ਲੈ ਵੀ ਇੰਦੀ ਆਰਡਰ ਆ ਗਿਆ। ਕਾਫੀ ਮੇਰੀ ਮੈਨੂੰ ਦੇ ਦੇ ਤੇ ਤੂੰ ਆਪਦਾ ਆਮ ਰਸ ਚੱਕ ਲਾ।
ਉਹਦਾ ਇਹ ਨਾ ਆਮ ਰਸ ਸੀ।
ਓਏ, ਆਵਾਜ਼ ਕਿੱਥੋਂ ਆਉਂਦੀ ਆ ਇਦਾਂ ਦੀ? ਹੈਂ, ਆਮ ਰਸ ਚੱਕ ਤੂੰ। ਇਹ ਸਾਲਾ ਕਿਹੜਾ ਰਸ ਲੈ ਲਿਆ ਤੂੰ? ਠੰਡਾ ਵਧੀਆ ਹੁੰਦਾ। ਚੱਕ ਬਈ। ਹੈਂ?
ਚੇਂਜ ਤਾਂ ਨਹੀਂ ਕਰਨਾ?
ਨਹੀਂ ਨਹੀਂ, ਚੇਂਜ, ਨੋ ਚੇਂਜ।